ਇਸ ਇਲਾਕੇ ਦੀ ਸ਼ਾਨ, ਇਲਾਕੇ ਦੀ ਮਹਾਨ ਸ਼ਖਸੀਅਤ ਔਰ ਸਾਡੇ ਆਮ ਆਦਮੀ ਪਾਰਟੀ ਦੀ ਸੱਜੀ ਬਾਂਹ ਸਤਿਕਾਰਯੋਗ ਸਰਦਾਰ ਤਲਬੀਰ ਸਿੰਘ ਜੀ ਗਿੱਲ ਸਾਹਿਬ, ਸੋ ਸਮੁੱਚੀ ਆਪਣੇ ਵੀਰਾਂ ਦੇ ਨਾਲ ਪਹੁੰਚੇ ਨੇ ਇਸ ਮੇਲੇ ਵਿੱਚ। ਤੀਆਂ ਤੇ ਧੀਆਂ ਦਾ ਜਿਹੜਾ ਮੇਲਾ ਹੈ, ਸੋ ਸ਼ਿਰਕਤ ਕੀਤੀ ਹੈ। ਮੈਂ ਜੀ ਆਇਆਂ ਕਹਿੰਦਾ, ਲੱਖ ਲੱਖ ਮੁਬਾਰਕ ਦੇ ਨਾਲ ਡਾਕਟਰ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ, ਸਾਡੇ ਸੀਨੀਅਰ ਆਗੂ ਪਹੁੰਚੇ ਨੇ ਔਰ ਜਗਵਿੰਦਰ ਸਿੰਘ ਜੀ ਜੱਗਾ ਅਜੇ ਪਹੁੰਚਣ ਵਾਲੇ ਨੇ, ਉਹ ਵੀ ਪਹੁੰਚ ਜਾਣਗੇ ਜ਼ਰੂਰ। ਸਾਰੇ ਨਗਰ ਵੱਲੋਂ, ਮਾਨਯੋਗ ਸਰਪੰਚ ਸਾਹਿਬ ਸਰਦਾਰ ਧੰਨਾ ਸਿੰਘ ਜੀ ਵੱਲੋਂ, ਸਰਦਾਰ ਤਰਸੇਮ ਸਿੰਘ ਜੀ ਹਲਵਾਈ ਸਾਹਿਬ, ਮਨਜੀਤ ਸਿੰਘ ਜੀ, ਬਲਵਿੰਦਰ ਸਿੰਘ ਜੀ, ਸਾਡੇ ਸਾਬਕਾ ਸਰਪੰਚ ਸਰਦਾਰ ਮਨਜੀਤ ਸਿੰਘ ਜੀ ਔਰ ਸਵਰਜੀਤ ਸਿੰਘ ਜੀ, ਸਾਰਿਆਂ ਵੱਲੋਂ ਸਾਡੇ ਨਗਰ, ਨਰਿੰਦਰ ਸਿੰਘ ਜੀ ਬੱਲ ਕੈਨੇਡਾ ਵਾਲੇ, ਸੋ ਉਹਨਾਂ ਵੱਲੋਂ ਵੀ ਇੱਥੇ ਪਹੁੰਚੇ ਤੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਸੋ ਲੱਖ ਲੱਖ ਵਧਾਈਆਂ ਦਿੰਦਾ। ਸੋ ਮੈਂ ਹੁਣ ਗੁਜ਼ਾਰਿਸ਼ ਪੰਧੇਰ ਜੀ, ਜੋ ਕਿ ਤੀਆਂ ਤੇ ਧੀਆਂ ਦਾ ਮੇਲਾ ਏ। ਕਹਿੰਦੇ ਚੜ੍ਹਿਆ ਸਾਵਣ ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ। ਚੜ੍ਹਿਆ ਸਾਵਣ ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰੇ ਲੈਂਦੀ। ਸੋ ਅੱਜ ਪੁਰਾਣਾ ਜਿਹੜਾ ਵਿਰਸਾ, ਸਾਡਾ ਪੁਰਾਣਾ ਸੱਭਿਆਚਾਰ ਹੈ, ਉਹ ਸਾਡੇ ਇਸ ਨਗਰ ਨੇ, ਸਾਡੇ ਮਾਨਯੋਗ ਸਰਪੰਚ ਸਾਹਿਬ ਨਰਿੰਦਰ ਬੱਲ ਕੈਨੇਡਾ ਵਾਲੇ, ਉਹਨਾਂ ਦੀ ਪੂਰੀ ਸਮੁੱਚੀ ਟੀਮ, ਸਾਡੇ ਮਾਨਯੋਗ ਸਰਪੰਚ ਧੰਨਾ ਸਿੰਘ ਜੀ, ਸੋ ਪਿੰਡ ਦੀ ਸਮੁੱਚੀ ਪੰਚਾਇਤ ਅੱਜ ਰਲ ਕੇ ਇਸ ਮੇਲੇ ਨੂੰ ਮਨਾ ਰਹੇ ਨੇ, ਕਵਰ ਕਰ ਰਹੇ ਨੇ। ਔਰ ਸਾਡੇ ਬਹੁਤ ਪਿਆਰੇ ਫਨਕਾਰ, ਬਹੁਤ ਪਿਆਰੇ ਪਿਆਰੇ ਕਲਾਕਾਰ ਵੀ ਇੱਥੇ ਪਹੁੰਚੇ ਹੈ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਸੋ ਨਛੱਤਰ ਪੰਧੇਰ ਜੀ ਪ੍ਰੈਸ ਤੋਂ ਪਹੁੰਚੇ, ਉਹਨਾਂ ਨੂੰ ਫਿਰ ਜੀ ਆਇਆਂ ਕਹਿੰਦਾ। ਸੋ
ਬੱਗੀ ਬੱਗੀ ਕਣਕ ਦੁਆਬੇ ਦੀ ਪੈਂਦੇ ਨੀ ਗਿੱਧਾ ਪਾਏ, ਬਾਬੇ ਦੀ ਪੈਂਦੇ ਨੀ ਗਿੱਧਾ ਪਾਏ, ਬਾਬੇ ਦੀ ਪੈਂਦੇ ਨੀ ਗਿੱਧਾ ਬਾਬੇ ਦੀ।
ਤੇ ਸੱਟੋ
ਤੇ ਲੱਗੀ ਨੀ ਮੇਰੇ 40 ਕਿੱਲੇ ਪੈਰਾਂ ਚ ਲਤਾੜ ਕੇ ਗੋਰੇ ਦੇ ਸਟੋਰ ਤੇ ਲੱਗੀ, ਨੀ ਸਾਡੇ 40 ਕਿੱਲੇ ਪੈਰਾਂ ਚ ਲਤਾੜ ਕੇ।
ਹੁਣ ਪਛਤਾਉਣੀ ਆਂ ਮੈਂ ਪੈ ਗਈ ਪੁੱਠੇ ਰਾਹ ਵੇ, ਮਾਰੀ ਗਈ ਸੀ ਮੱਤ ਮੈਨੂੰ ਡਾਲਰਾਂ ਦਾ ਚਾਅ ਵੇ। ਹੁਣ ਪਛਤਾਉਣੀ ਆਂ ਮੈਂ ਪੈ ਗਈ ਪੁੱਠੇ ਰਾਹ ਵੇ, ਮਾਰੀ ਗਈ ਸੀ ਮੱਤ ਮੈਨੂੰ ਡਾਲਰਾਂ ਦਾ ਚਾਅ ਵੇ। ਰਾਣੀਆਂ ਦੇ ਵਾਂਗੂ ਸੀਗੇ ਹੁਕਮ ਚਲਾਉਣੇ, ਰਾਣੀਆਂ ਦੇ ਵਾਂਗੂ ਸੀਗੇ ਹੁਕਮ ਚਲਾਉਣੇ ਵੇ, ਮੈਂ ਪਿੱਛੇ ਛੱਡ ਆਈ ਸਰਦਾਰੀ, ਕੜਿੱਕੀ ਵਿੱਚ ਜਾਨ ਫਸ ਗਈ। ਮੈਂ ਇੱਥੇ ਆ ਕੇ ਕਰਦੀ ਦਿਹਾੜੀਆਂ, ਕੜਿੱਕੀ ਵਿੱਚ ਜਾਨ ਫਸ ਗਈ। ਮੈਂ ਇੱਥੇ ਆ ਕੇ ਕਰਦੀ ਦਿਹਾੜੀਆਂ।
ਹੁਣ ਤੇਰੀ ਡਾਲਰਾਂ ਨੇ ਮੱਤ ਲਈ ਆ ਮਾਰ ਵੇ, ਹੁਣ ਤੇਰੀ ਡਾਲਰਾਂ ਨੇ ਮੱਤ ਲਈ ਆ ਮਾਰ ਨੀ, ਸਾਡੀ ਜਿੱਤ ਹੁੰਦੀ ਲੋਕੀ ਕਹਿੰਦੇ ਸਰਦਾਰ ਨੀ। ਹੁਣ ਤੇਰੀ ਡਾਲਰਾਂ ਨੇ ਮੱਤ ਲਈ ਆ ਮਾਰ ਨੀ, ਸਾਡੀ ਜਿੱਤ ਹੁੰਦੀ ਲੋਕੀ ਕਹਿੰਦੇ ਸਰਦਾਰ ਨੀ। ਉਹ ਕੀ ਤੇਰਾ ਹੈ, ਉਹ ਕੀ ਤੇਰਾ ਹੈ ਨੀ ਤੂੰ ਜਿਹਦੇ ਨਾਲ ਵਿਆਹੀ, ਉਹ ਕੀ ਤੇਰਾ ਹੈ ਨੀ ਤੂੰ ਜਿਹਦੇ ਨਾਲ ਵਿਆਹੀ। ਹੁਣ ਰੋਂਦੀ ਆਂ ਮੱਥੇ ਤੇ ਹੱਥ ਮਾਰ ਕੇ, ਹੁਣ ਰੋਂਦੀ ਆਂ ਮੱਥੇ ਤੇ ਹੱਥ ਮਾਰ ਕੇ, ਗੋਰੇ ਦੇ ਸਟੋਰ ਤੇ ਲੱਗੀ ਨੀ ਮੇਰੇ 40 ਕਿੱਲੇ ਪੈਰਾਂ ਚ ਲਤਾੜ ਕੇ, ਗੋਰੇ ਦੇ ਸਟੋਰ ਤੇ ਲੱਗੀ ਨੀ ਮੇਰੇ 40 ਕਿੱਲੇ ਪੈਰਾਂ ਚ ਲਤਾੜ ਕੇ।
ਕੀਤੀਆਂ ਨਸੀਬਾਂ, ਕੀਤੀਆਂ ਨਸੀਬਾਂ ਜੋਗੀ ਸੱਚੀ ਮੇਰੇ ਨਾਲ ਵੇ, ਹੱਥ ਦੀਆਂ ਲਿਖੀਆਂ ਨੂੰ ਕੌਣ ਸਕੇ ਟਾਲ ਵੇ। ਜੋ ਨਸੀਬਾਂ ਵਿੱਚ ਚੁਗਣੇ ਪੈਂਦੇ ਨੇ, ਜੋ ਨਸੀਬਾਂ ਵਿੱਚ ਚੁਗਣੇ ਪੈਂਦੇ ਨੇ, ਜਿੱਥੇ ਜਿੱਥੇ ਚੁਗਣ ਦੀ ਨਾਲੀ ਕੜਿੱਕੀ ਵਿੱਚ ਜਾਨ ਫਸ ਗਈ। ਮੈਂ ਇੱਥੇ ਆ ਕੇ ਕਰਦੀ ਦਿਹਾੜੀ, ਮੈਂ ਇੱਥੇ ਆ ਕੇ ਕਰਦੀ ਦਿਹਾੜੀਆਂ।
ਅੰਮ੍ਰਿਤ ਵੇਲੇ ਦੇ ਬੋਲ ਜਿਹੇ ਤੀਰਥਾਂ ਨੂੰ ਜਾਂਦੇ ਰਾਹ ਵਰਗੇ, ਪਰ ਤੁਹਾਡੇ ਬਿਨਾਂ ਗੁਜ਼ਾਰੇ ਨਹੀਂ ਹੋਣੇ, ਤੁਸੀਂ ਆਉਂਦੇ ਜਾਂਦੇ ਸਾਹ ਵਰਗੇ। ਸੋ ਤੁਸੀਂ ਆਉਂਦੇ ਜਾਂਦੇ ਸਾਹ ਵਰਗੇ। ਸੋ ਆਓ, ਇੱਕ ਦੋ ਗੀਤਾਂ ਨਾਲ ਹਾਜ਼ਰੀ ਹੈ ਸਾਡੇ ਬਹੁਤ ਸਤਿਕਾਰਯੋਗ ਇਸ ਇਲਾਕੇ ਦੀ, ਇਸ ਪਿੰਡ ਦੀ ਸ਼ਾਨ, ਇਸ ਪਿੰਡ ਦੀ ਡਿਵੈਲਪਮੈਂਟ ਦੇ ਬੇਤਾਜ ਬਾਦਸ਼ਾਹ, ਹੁਣ ਸਰਪੰਚ ਵੀ ਰਹਿ ਚੁੱਕੇ ਨੇ। ਹੁਣ ਥੋੜ੍ਹੇ ਦਿਨਾਂ ਤੋਂ ਥੋੜ੍ਹੀ ਜਿਹੀ ਸਿਹਤ ਕਮਜ਼ੋਰ ਸੀ, ਪਰ ਤੁਹਾਡੀਆਂ ਦੁਆਵਾਂ, ਤੁਹਾਡੇ ਆਸ਼ੀਰਵਾਦ ਸਦਕੇ ਥੋੜ੍ਹਾ ਜਿਹਾ ਗਲੂਕੋਜ਼ ਲਵਾਉਣਾ ਪਿਆ, ਹੁਣ ਠੀਕ ਹੋ ਗਏ ਨੇ ਸਾਡੇ ਸਰਪੰਚ ਸਾਹਿਬ। ਜੀ ਆਇਆਂ ਨੂੰ ਜੀ।
Thank you ਜੀ, ਵੈਰੀ ਮਚ।
ਫੁਲਕਾਰੀ ਮੱਤ ਮਿੱਤਰਾਂ ਦੀ ਮਾਰੀ, ਸਿਰ ਫੁਲਕਾਰੀ ਮੱਤ ਮਿੱਤਰਾਂ ਦੀ ਮਾਰੀ।
ਓ ਸਾਰੇ ਚੋਬਰਾਂ ਚ ਮੱਚੀਆਂ ਦੁਹਾਈਆਂ।
ਓ ਘੱਗਰੀ ਤੇ ਮੋਰਨੀਆਂ, ਓ ਘੱਗਰੀ ਤੇ ਮੋਰਨੀਆਂ।
ਵੇ ਮੈਂ ਗੱਭਰੂ ਪਟਾਲੇ ਨੂੰ ਪਾਈਆਂ।
ਘੱਗਰੀ ਤੇ ਮੋਰਨੀਆਂ।
ਵੇ ਮੈਂ ਗੱਭਰੂ ਪਟਾਲੇ ਨੂੰ ਪਾਈਆਂ।
ਸੱਚੀ ਗੱਲ ਹੈ। ਉਹ ਗਲ ਸੋਨੇ ਦੀ ਜੰਜੀਰੀ ਹੱਥੀਂ ਮੁੰਦੀਆਂ। ਉਹ ਗਲ ਸੋਨੇ ਦੀ ਜੰਜੀਰੀ ਹੱਥੀਂ ਮੁੰਦੀਆਂ। ਉਹ ਗਲ ਸੋਨੇ ਦੀ ਜੰਜੀਰੀ ਹੱਥੀਂ ਮੁੰਦੀਆਂ। ਓ ਸਿਰ ਫੁਲਕਾਰੀ ਮੱਤ ਮਿੱਤਰਾਂ ਦੀ ਮਾਰੀ ਨੀ, ਤੂੰ ਸਿਰ ਫੁਲਕਾਰੀ ਮੱਤ ਮਿੱਤਰਾਂ ਦੀ ਮਾਰੀ, ਸਾਰੇ ਗੋਪੀਆਂ। ਉਹ ਗੱਡੀ ਵਿੱਚ ਗੋਪੀਆਂ। ਤੇਰੀ ਕੱਲੀ ਕੱਲੀ ਅੱਖ 1.25 ਲੱਖ ਦੀ। ਤੇਰੀ ਕੱਲੀ ਕੱਲੀ ਅੱਖ 1.25 ਲੱਖ ਦੀ।
ਹੋਰ ਕੋਈ ਨਹੀਂ ਹੋ ਸਕਦਾ। ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਧੰਨ ਪਟਣੇ ਦੀ ਧਰਤੀ ਜਿੱਥੇ ਲਾਲ ਜਨਮਿਆ ਤੇਰਾ ਮਾਂ। ਧੰਨ
ਇੱਕੋ ਰਾਮ ਰਹੀਮ ਨੇ
ਗੱਲ ਮੈਂ ਸਮਝਾਉਂਦਾ।
ਹਿੰਦੂ ਤੇ ਮੁਸਲਮਾਨ ਸੀ ਇੱਕ ਲੜ ਲਾਉਂਦਾ। ਇੱਕੋ ਰਾਮ ਰਹੀਮ ਨੇ ਗੱਲ ਮੈਂ ਸਮਝਾਉਂਦਾ। ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਪਾੜਾ।
ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਸਾਥੋਂ ਬਾਬਾ ਖੋਹ ਲਿਆ।
ਅੱਗ ਨਾਲ ਅੱਗ ਨਾ ਬੁਝਾਈ ਜਾਣੀ ਚੰਨ ਵੇ, ਮੈਨੂੰ ਪਤਾ ਉਹਨਾਂ ਉਹਦੀ ਗੱਲ ਲੈਣੀ ਮੰਨ ਵੇ। ਸਵਾਲ ਝੱਲਾ ਤੇਰੇ ਨਾਲ ਹੱਲ ਕਰੂਗਾ ਸਵਾਲ। ਕਜੇ ਨਾ ਕਵਰ ਕੇ ਗੁਲ ਨੂੰ ਜਾ ਕੇ ਸੋਹਣਿਆ ਵੇ ਨਾਲ ਬੰਦਿਆਂ ਨੂੰ ਲੈ ਕੇ। ਪਿਆਰ ਨਾਲ ਵੇਖੀਂ ਸਮਝਾ ਕੇ ਸੋਹਣਿਆ ਵੇ ਨਾਲ ਬੰਦਿਆਂ ਨੂੰ ਲੈ ਕੇ। ਪਹਿਲਾਂ ਪਿਆਰ ਨਾਲ ਵੇਖੀਂ ਸਮਝਾ ਕੇ ਸੋਹਣਿਆ ਵੇ ਨਾਲ ਬੰਦਿਆਂ ਨੂੰ ਲੈ ਕੇ।
ਹਾਂ, ਅੱਜ ਕੱਲ੍ਹ ਪਿਆਰ ਨਾਲ ਮੰਨਦਾ ਆ ਕੌਣ ਨੀ, ਫੇਰ ਪਤਾ ਲੱਗੇ ਜਦੋਂ ਵੱਜਦੀ ਆ ਧੌਣ ਨੀ। ਸਹੀ ਗੱਲ ਹੈ ਨਾ? ਅੱਜ ਕੱਲ੍ਹ ਪਿਆਰ ਨਾਲ ਮੰਨਦਾ ਆ ਕੌਣ ਨੀ, ਫੇਰ
ਉੱਤੇ ਮਾਣ ਏ, ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਏ। ਝੰਡੇ ਤੇ ਰੰਗਿਆ, ਉਹ ਝੰਡਿਆਂ ਤੇ ਰੰਗਿਆ, ਨਿਰਾਲੀ ਤੇਰੀ ਸ਼ਾਨ ਏ। ਸਾਰੇ ਦੇਸ਼ ਵਾਸੀਆਂ ਨੂੰ ਤੇਰੇ ਉੱਤੇ ਮਾਣ ਏ, ਝੰਡਿਆਂ ਤੇ ਰੰਗਿਆ ਹੋ।
ਕੀ ਕਹਿਣਾ ਚਾਹੁੰਦੇ ਜੋ ਪ੍ਰੋਗਰਾਮ ਕਰਵਾਇਆ?
ਮੈਨੂੰ ਬਹੁਤ ਖੁਸ਼ੀ ਹੈ ਜੀ, ਅੱਜ ਸਮੁੱਚੇ ਪਿੰਡ ਨੇ ਤੇ ਆਸ-ਪਾਸ ਦੀਆਂ ਧੀਆਂ ਭੈਣਾਂ ਨੇ ਇੱਥੇ ਸ਼ਮੂਲੀਅਤ ਕੀਤੀ ਆ। ਸਾਡੇ ਹਲਕੇ ਦੇ ਇੰਚਾਰਜ ਆਮ ਆਦਮੀ ਪਾਰਟੀ ਦੇ ਸਰਦਾਰ ਤਲਬੀਰ ਸਿੰਘ ਜੀ ਗਿੱਲ, ਸਰਦਾਰ ਤਰਸੇਮ ਸਿੰਘ ਜੀ ਸਿਆਲਕਾ ਸਾਹਿਬ, ਮੇਰੇ ਛੋਟਾ ਵੀਰ ਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣਾਂ ਨੇ, ਇਸ ਪਿੰਡ ਦੇ ਸਰਪੰਚ ਧੰਨਾ ਸਿੰਘ ਤੇ ਉਹਨਾਂ ਦੇ ਜਿਹੜਾ ਭਰਾਤਾ ਜੀ ਲਖਵਿੰਦਰ ਸਿੰਘ ਜੀ ਥਾਣੇਦਾਰ ਸਾਹਿਬ, ਉਹਨਾਂ ਦੇ ਮੈਂਬਰ ਜਸਵੰਤ ਸਿੰਘ ਜੀ, ਉਹਨਾਂ ਦੇ ਮੈਂਬਰ ਰਵਿੰਦਰ ਸਿੰਘ ਜੀ, ਉਹਨਾਂ ਦੇ ਮੈਂਬਰ ਜਸਬੀਰ ਸਿੰਘ ਜੀ, ਯਾਨੀ ਕਿ ਸਾਰੀ ਸਮੁੱਚੀ ਪੰਚਾਇਤ ਨੇ, ਤਰਸੇਮ ਸਿੰਘ ਪ੍ਰਧਾਨ ਨੇ, ਸਾਰੇ ਮੇਰੇ ਵੀਰਾਂ ਨੇ ਇੱਥੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਵੇਰ ਤੋਂ ਲੈ ਕੇ ਸਾਡੇ ਨਾਲ ਗਲੀ ਗਲੀ ਫਿਰ ਕੇ ਲੋਕਾਂ ਨੂੰ ਕੱਢਦੇ ਰਹੇ ਆ ਤੇ ਸਵੇਰ ਤੋਂ ਸ਼ਾਮਾਂ ਤੱਕ ਮੇਲੇ ਦਾ ਉਹਨਾਂ ਆਨੰਦ ਮਾਣਿਆ। ਮੈਂ ਸਾਰਿਆਂ ਵੀਰਾਂ ਦਾ, ਭੈਣਾਂ ਦਾ, ਬੱਚੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹੋ ਜਿਹੀ ਗਰਮੀ ਦੇ ਵਿੱਚ ਇੰਨਾ ਟਾਈਮ ਕੱਢਣਾ ਇਹ ਬੜੀ ਵੱਡੀ ਗੱਲ ਹੈ।
ਸਰ, ਕਿੰਨਵਾਂ ਮੇਲਾ ਕਰਾਇਆ ਗਿਆ?
ਇਹ ਸਿਰਫ ਦੂਜਾ ਜੀ, ਦੂਜਾ ਮੇਲਾ ਜੀ।
ਅੱਗੇ ਵੀ ਏਦਾਂ ਹੀ ਰੰਗਾ ਰੰਗ?
ਹਾਂ, ਅੱਗੇ ਵੀ ਇਦਾਂ ਵਾਹਿਗੁਰੂ ਨੇ ਜ਼ਿੰਦਗੀ ਬਖਸ਼ੀ ਤੇ ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਅੱਗੇ ਤੋਂ ਵੀ ਕਰਾਉਂਦੇ ਰਹਾਂਗੇ।
ਕਿਸ ਤਰ੍ਹਾਂ ਦਾ ਅਨੁਭਵ, ਕਿਸ ਤਰ੍ਹਾਂ ਦਾ ਹੋ ਰਿਹਾ ਜੀ?
ਬਹੁਤ ਵਧੀਆ ਅਨੁਭਵ ਹੈ ਜੀ। ਲੋਕਾਂ ਨੇ ਬਹੁਤ ਹੀ ਇਸ ਗੱਲ ਦੀ ਖੁਸ਼ੀ ਮਨਾਈ ਆ, ਲੋਕਾਂ ਨੇ ਬਹੁਤ ਵਧਾਈਆਂ ਦਿੱਤੀਆਂ, ਲੋਕਾਂ ਨੇ ਬਹੁਤ ਸਾਰੇ ਪੈਸੇ ਮੈਨੂੰ ਅੰਦਰ ਕਦੀ ਆਪਣਾ ਨਾਂ ਨਹੀਂ ਦੱਸਿਆ ਤੇ ਉਹਨਾਂ ਆਖਿਆ ਸਾਡਾ ਕਿਸੇ ਨੇ 500 ਦਿੱਤਾ, ਕਿਸੇ ਨੇ 1000 ਦਿੱਤਾ। ਸਰਪੰਚ ਨੇ ਧੰਨਾ ਨੇ ਕੈਨੇਡਾ ਚੋਂ 5000 ਰੁਪਇਆ ਮੈਨੂੰ ਭੇਜਿਆ। ਉਹਨਾਂ ਦਾ ਧੰਨਵਾਦ, ਲਖਵਿੰਦਰ ਦਾ ਧੰਨਵਾਦ, ਸਾਰੇ ਵੀਰਾਂ ਦਾ, ਭਰਾਵਾਂ ਦਾ, ਪੰਚਾਇਤ ਦਾ ਬਹੁਤ ਬਹੁਤ ਧੰਨਵਾਦੀ ਰਿਣੀ ਹਾਂ ਜੀ।
ਇਹ ਇਕੱਲੇ ਪਿੰਡ ਵੱਲੋਂ ਕਰਾਇਆ ਗਿਆ ਜਾਂ ਲਾਗੇ ਪਿੰਡਾਂ ਦਾ?
ਨਹੀਂ ਜੀ, ਲਾਗੇ ਪਿੰਡ ਦੇ ਆਪਣਾ ਬੱਚਿਆਂ ਨੇ, ਪੰਚਾਇਤਾਂ ਨੇ, ਲੋਕ, ਬੀਬੀਆਂ, ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਜੀ। Thank you very much, ਤੁਹਾਡਾ ਵੀ ਧੰਨਵਾਦ।
ਅੱਜ ਜ਼ਿਲ੍ਹਾ ਅੰਮ੍ਰਿਤਸਰ ਦੇ ਅਸੈਂਬਲੀ ਹਲਕਾ ਮਜੀਠਾ ਦੇ ਅਹਿਮ ਪਿੰਡ ਢੱਡੇ ਵਿਖੇ ਤੀਆਂ ਤੇ ਧੀਆਂ ਦਾ ਤਿਉਹਾਰ, ਜਿਹੜਾ ਪੰਜਾਬੀ ਸੱਭਿਆਚਾਰ ਵਿਰਸੇ ਦਾ ਇੱਕ ਅਨਿੱਖੜਵਾਂ ਅੰਗ ਆ, ਉਹ ਅੱਜ ਸਾਡੇ ਮਾਣਯੋਗ ਵੱਡੇ ਭਾਜੀ ਸਰਦਾਰ ਨਰਿੰਦਰ ਸਿੰਘ ਬੱਲ ਜੀ NRI ਤੇ ਇਸ ਨਗਰ ਦੇ ਸਰਪੰਚ ਸਰਦਾਰ ਧੰਨਾ ਸਿੰਘ ਜੀ, ਸਰਦਾਰ ਲਖਵਿੰਦਰ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਤਰਸੇਮ ਸਿੰਘ ਜੀ ਤੇ ਸਰਦਾਰ ਗੁਰਮੀਤ ਸਿੰਘ ਜੀ, ਇਹਨਾਂ ਨੇ ਸਾਰਿਆਂ ਨੇ ਇੱਕ ਮੁੱਠ ਹੋ ਕੇ ਸਲਾਹ ਕਰਕੇ ਆਪਣੇ ਵਿਰਸੇ ਨੂੰ ਕਾਇਮ ਰੱਖਣ ਲਈ ਤੀਆਂ ਦਾ ਤੇ ਧੀਆਂ ਦਾ ਜਿਹੜਾ ਤਿਉਹਾਰ ਆ, ਆਪਣੀ ਦਾਣਾ ਮੰਡੀ ਵਿਖੇ ਮਨਾ ਕੇ ਉਸ ਵਿਰਸੇ ਤੋਂ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਣੂ ਕਰਵਾਉਣ ਦਾ ਜਿਹੜਾ ਵਧੀਆ ਸੱਦੇ ਦਿੱਤਾ। ਮੈਂ ਧੰਨਵਾਦ ਕਰਦਾ ਇਹਨਾਂ ਦੀ ਸਮੁੱਚੀ ਪੰਚਾਇਤ ਦਾ, ਬੱਲ ਸਾਹਿਬ ਦਾ, ਸਰਦਾਰ ਲਖਵਿੰਦਰ ਸਿੰਘ ਹੁਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅਜਿਹੇ ਸੱਭਿਆਚਾਰਕ ਮੇਲੇ ਜਿਹੜੇ ਆ ਉਹ ਸਾਨੂੰ ਸਾਰਿਆਂ ਨੂੰ ਪਿੰਡ ਪੱਧਰ ਤੱਕ ਮਨਾਉਣੇ ਚਾਹੀਦੇ ਆ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹ ਸਾਡੇ ਅਮੀਰ ਵਿਰਸੇ ਤੋਂ ਜਾਣੂ ਹੋ ਸਕਣ। ਅੱਜ ਇਹਨਾਂ ਤੀਆਂ ਤੇ ਧੀਆਂ ਦਾ ਤਿਉਹਾਰ ਮਨਾ ਕੇ ਬਹੁਤ ਵਧੀਆ ਕੰਮ ਕੀਤਾ, ਜੋ ਸਰਦਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਟੀਚਾ ਮਿੱਥਿਆ ਸੀ, ਉਹਦੇ ਹਿੱਸੇ ਵਜੋਂ ਅੱਜ ਉਹਨੇ ਇਸੇ ਕੜੀ ਵਜੋਂ ਅੱਜ ਇਹ ਮਜੀਠੇ ਹਲਕੇ ਤੋਂ ਸ਼ੁਰੂਆਤ ਕੀਤੀ ਆ। ਸਾਡੇ ਮਜੀਠੇ ਹਲਕੇ ਦੇ ਇੰਚਾਰਜ ਤੇ ਸੀਨੀਅਰ ਆਪ ਆਗੂ ਸਰਦਾਰ ਤਲਬੀਰ ਸਿੰਘ ਗਿੱਲ ਵੀ ਸਮੁੱਚੀ ਟੀਮ ਸਮੇਤ ਹਾਜ਼ਰੀ ਲਵਾ ਗਿਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆ ਕੇ ਜਿੱਥੇ ਸਮੁੱਚੇ ਨਗਰ ਦੀ ਸਾਰੀਆਂ ਧੀਆਂ ਭੈਣਾਂ ਦਾ ਜਿਹੜਾ ਮਾਣ ਸਤਿਕਾਰ ਵਜੋਂ ਕੀਮਤੀ ਟਾਈਮ ਕੱਢਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਆਪ ਸਭ ਨੂੰ ਵਧਾਈ ਦੇਣਾ ਅੱਜ ਦੇ ਇਸ ਪਵਿੱਤਰ ਦਿਹਾੜੇ।
ਦਾ ਤਿਉਹਾਰ ਮਨਾਇਆ ਜਾ ਰਿਹਾ ਨਾਲ ਧੀਆਂ ਦਾ, ਕੀ ਕਹਿਣਾ ਚਾਹੁੰਦੇ ਇਸ?
ਦੇਖੋ, ਤੀਆਂ ਦਾ ਤੇ ਧੀਆਂ ਦਾ ਤਿਉਹਾਰ ਜਿਹੜਾ ਹਰ ਸਾਲ ਦੀ ਤਰ੍ਹਾਂ ਢੱਡੇ ਮੰਡੀ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ NRI ਭਰਾ ਨਰਿੰਦਰ ਸਿੰਘ ਜੀ ਬੱਲ ਸਾਹਿਬ ਹਰ ਸਾਲ ਹੀ ਇੱਥੇ ਮਨਾਉਂਦੇ ਨੇ। ਬੜੀ ਵਧੀਆ ਗੱਲ ਹੈ, ਕਿਉਂਕਿ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਆ, ਨਵੀਂ ਜਨਰੇਸ਼ਨ ਆ, ਮੈਂ ਸਮਝਦਾ ਕਿ ਸਾਡੇ ਵਿਰਸੇ ਤੋਂ ਜਿਹੜੀ ਆ ਲਾਂਭੇ ਹੁੰਦੀ ਜਾ ਰਹੀ ਆ, ਵਿਰਸੇ ਨਾਲੋਂ ਟੁੱਟਦੀ ਜਾ ਰਹੀ ਆ। ਔਰ ਸਾਨੂੰ ਚਾਹੀਦਾ ਵਾ ਕਿ ਸਾਰਿਆਂ ਨੂੰ ਰਲ ਕੇ ਸਮਾਜ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਸਾਰੇ ਕਰਾਉਣੇ ਚਾਹੀਦੇ ਆ, ਤਾਂ ਕਿ ਸਾਡੀ ਆਉਣ ਵਾਲੀ ਨਵੀਂ ਜਨਰੇਸ਼ਨ ਜਿਹੜਾ ਪਤਾ ਲੱਗਦਾ ਰਹੇ ਕਿ ਸਾਡਾ ਸੱਭਿਆਚਾਰ ਕੀ ਆ। ਔਰ ਪਿਛਲੇ ਮੈਂ ਸਮਝਦਾ ਕਿ ਜਿਹੜੇ ਇਹੋ ਜਿਹੇ ਪ੍ਰੋਗਰਾਮ ਤੀਆਂ ਦੇ, ਧੀਆਂ ਦੇ ਜਾਂ ਪਿੰਡਾਂ ਦੇ ਵਿੱਚ ਮੇਲੇ ਕਰਾਉਣੇ, ਇਹ ਸਾਨੂੰ ਇੱਕ ਸਿਰ ਜੋੜਨ ਦਾ ਵੀ ਕੰਮ ਸਾਡੇ ਲਈ ਇਹ ਕਰਦੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਨਿੱਕੀਆਂ ਮੋਟੀਆਂ ਕਈ ਗੱਲਾਂ ਬਾਤਾਂ ਜਿਹੜੀਆਂ ਹੋ ਜਾਂਦੀਆਂ, ਔਰ ਇਹੋ ਜਿਹੇ ਸਾਂਝੇ ਪ੍ਰੋਗਰਾਮਾਂ ਦੇ ਉੱਤੇ ਮੈਂ ਵੇਖਦਾ ਕਈ ਵਾਰ ਤੇ ਸਾਰੇ ਸਾਂਝੇ ਪ੍ਰੋਗਰਾਮ ਦੇ ਉੱਤੇ ਸਾਂਝੇ ਬੰਦੇ ਇਕੱਠੇ ਹੋ ਜਾਂਦੇ ਨੇ, ਪਿੰਡ ਦੇ ਨਿੱਕਰ ਇਕੱਠੇ ਹੋ ਜਾਂਦੇ ਨੇ। ਸੋ ਮੈਂ ਇਸ ਗੱਲ ਦੀ ਜਿੱਥੇ ਬੱਲ ਸਾਹਿਬ ਨੂੰ ਵਧਾਈ ਦੇਣਾ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਬੱਲ ਸਾਹਿਬ, ਕੋਈ ਸਾਡੇ ਲਾਇਕ ਕੋਈ ਸੇਵਾ ਹੋਈ, ਜਿੰਨੀ ਕੁ ਜੋਗੇ ਤੁਹਾਡੇ ਲਈ ਹੋਏ ਤੇ ਅਸੀਂ ਜ਼ਰੂਰ ਆ ਜਾਣਾ। ਵੈਸੇ ਤਾਂ ਤੁਹਾਡੇ ਕੋਲ ਬਹੁਤ ਵੱਡੇ ਹੋ ਮੇਰੇ ਭਰਾ ਨਾਲ ਤੁਹਾਡੇ ਸਮਰਥਨ ਕਰਦੇ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਆਪਣਾ ਪੁਰਾਣਾ ਸੱਭਿਆਚਾਰ ਜਿਹੜਾ ਸਾਂਭ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ, ਔਰ ਮੈਨੂੰ ਉਮੀਦ ਹੈ ਕਿ ਤੁਸੀਂ ਤਕੜੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੱਭਿਆਚਾਰ ਨੂੰ ਸਾਂਭ
ਇਹ ਰੰਗਲੇ ਪੰਜਾਬ ਦੀ ਸ਼ੁਰੂਆਤ ਹੈ ਜੀ ਪਾਰਟੀ ਵੱਲੋਂ।
ਬਿਲਕੁਲ ਜੀ ਬਿਲਕੁਲ, ਰੰਗਲਾ ਪੰਜਾਬ ਵੇਖੋ, ਸਾਡੇ CM ਸਾਹਿਬ ਨੇ ਤੇ ਉਹ ਬੈਲ ਗੱਡੀਆਂ ਤੱਕ ਸ਼ੁਰੂ ਕਰਤੀਆਂ, ਜਿਹੜੀਆਂ ਸਾਡੇ ਬੱਚਿਆਂ ਨੂੰ ਚੇਤਾ ਹੀ ਭੁੱਲ ਗਿਆ ਸੀ ਕਿ ਬੈਲ ਗੱਡੀਆਂ ਦੇ ਟੂਰਨਾਮੈਂਟ ਵੀ ਹੁੰਦੇ ਆ। ਔਰ ਜੇ ਤੇ ਵੇਖੋ ਆਪਾਂ ਪੰਜਾਬ ਨੂੰ ਵਾਕਿਆ ਹੀ ਪੰਜਾਬ ਬਣਾਉਣਾ ਤਾਂ ਸਾਨੂੰ ਜਿਹੜੀਆਂ ਪਿਛਲੀਆਂ ਖੇਡਾਂ, ਜਿਹੜੀਆਂ ਸਾਡੀਆਂ ਰਵਾਇਤੀ ਖੇਡਾਂ, ਉਹਨਾਂ ਨੂੰ ਲਿਆਉਣਾ ਪਊਗਾ। ਇਹ ਹੁਣ ਜਿਹੜਾ ਸਾਡਾ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ ਗਲਤ ਰਾਹ ਪੈਂਦੀ ਜਾਂਦੀ ਆ, ਉਹਨਾਂ ਨੂੰ ਪੁਰਾਣੀਆਂ ਰਵਾਇਤਾਂ ਖੇਡਾਂ ਦੇ ਨਾਲ ਜੋੜਨਾ ਪਊਗਾ, ਤਾਂ ਉਹ ਫੇਰ ਹੀ ਨਸ਼ਿਆਂ ਤੋਂ ਵੀ ਜਿਹੜਾ ਵਾ ਮੈਂ ਸਮਝਦਾ ਬਚਾਅ ਹੋ ਸਕਦਾ ਕਿ ਨਸ਼ੇ ਛੱਡਣ ਵਾਸਤੇ ਸਾਨੂੰ ਪਿੰਡਾਂ ਦੇ ਵਿੱਚ ਗਰਾਊਂਡਾਂ ਚਾਹੀਦੀਆਂ ਵਾ, ਤੇ ਉਹ ਵੀ CM ਸਾਹਿਬ ਨੇ ਅਨਾਉਂਸ ਕਰਤੀਆਂ ਕਿ ਹਰ ਇੱਕ ਪਿੰਡ ਦੇ ਵਿੱਚ ਜਿਹੜੀ ਵਧੀਆ ਗਰਾਊਂਡ ਬਣੂਗੀ। ਔਰ ਕਈ ਕੁਝ ਕੁਝ ਕਰ ਰਹੇ ਆ ਤੇ ਸਾਡੇ CM ਸਾਹਿਬ ਤੁਹਾਨੂੰ ਪਤਾ ਹੀ ਆ, ਉਹ ਆਪ ਚਾਹੁੰਦੇ ਆ ਕਿ ਜਿਹੜਾ ਪੁਰਾਣਾ ਸੱਭਿਆਚਾਰ ਹੈ ਉਹਨੂੰ ਫਿਰ ਮੁੜ ਤੋਂ ਸੁਰਜੀਤ ਕੀਤਾ ਜਾਵੇ।
ਸਰ, ਦੇਖਿਆ ਜਾਵੇ ਤਾਂ ਅੱਜ ਵੀ ਕੁਝ ਲੋਕ ਭਰੂਣ ਹੱਤਿਆ ਕਰਦੇ ਪਏ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਨੇ? ਧੀਆਂ ਜੰਮਣ ਤੋਂ ਡਰਦੇ ਨੇ।
ਚਲੋ, ਮੈਨੂੰ ਨਹੀਂ, ਮੈਂ ਇਸ ਗੱਲ ਬਾਰੇ ਕੁਝ ਕਹਿ ਨਹੀਂ ਸਕਦਾ, ਪਰ ਮਾੜੀ ਗੱਲ ਹੈ। ਵੇਖੋ, ਧੀ ਮਾਰਨੀ ਜਿਹੜੀ ਆ, ਮੈਂ ਸਮਝਦਾ ਬੜਾ ਘੋਰ ਪਾਪ ਆ। ਕੋਈ ਨਹੀਂ, ਰੱਬ ਵੇਂਹਦਾ, ਆਪੇ ਫੈਸਲੇ ਹੋ ਜਾਣ।
ਓਕੇ ਜੀ।